की दिया दिया आज मेरा तरन तारण आ मुख उद्देश्य इतने के थे दे सारे अफसर न गलबात करनी और एस एचओ डी एस पीज करनी लॉ एंड ऑर्डर और, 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 और क्राइम के बारे डिस्कशन करने नाल दी नाल मैं आज अपने रिटायर्ड पुलिस ऑफिसर हैं उन्होंने भी मीटिंग की थी। और इसके बाद कुछ था दौरा करके आ, ਕੁਝ ਥਾਣਿਆਂ ਦੇ ਵਿੱਚ ਵੀ ਜਿਹੜੇ ਵੀ ਜ਼ਰੂਰੀ ਹਦਾਇਤਾਂ ਨਿਰਦੇਸ਼ ਹੈ ਉਹ ਜਾਰੀ ਕਰਾਂਗਾ ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ ਡਰਗ ਟਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ ਉਹਨਾਂ ਦੇ ਖਿਲਾਫ ਆਪਣੀ ਇਸ ਮਹਿੰਮ ਨੂੰ ਹੋਰ ਤੇਜ਼ ਕਰਨਾ ਤਾਂ ਕਿ ਜਿਹੜੇ ਮਾੜੇ ਅੰਸਰ ਹੈ ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਲੋਕਾਂ ਨੂੰ ਇੱਕ ਅਥੀ ਸੁਰੱਖਿਆ ਦੀ ਭਾਵਨਾ ਕਰਨ ਤਾਂ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਤ ਮਾਹੌਲ ਮਿਲ। ਪਰ ਸਾਰੇ ਲੋਕਾਂ ਨਾਲ ਜਿਹੜਾ ਤਰਨਤਸ ਰਵਾਸੀ ਆ ਲੋਕ ਸਾਰ ਡਰ ਡਰ ਕੇ ਸਾਰੇ ਮੇ ਦੁਕਾਨਾਂ ਬੰਦ ਕਰ ਜਦੇ ਕਿਉਂਕਿ ਫਰੋਟੀਆਂ ਇੰਨੀ ਕ ਮੰਗ ਲੀਆਂ ਲੋਕਾਂ ਕੋਲ। ਇਸ ਕਰਕੇ ਲੋਕ ਬੜੇ ਡਰੇ ਪਏ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹਨਾ ਹੈ ਕਿ ਪੰਜਾਬ ਪੁਲਿਸ ਬਹੁਤ ਇੱਕ ਜਾਂਬਾਜ਼ ਪੁਲਿਸ ਫੋਰਸ ਹੈ। ਔਰ ਸਾਡੇ ਵੱਲੋਂ ਤਰਨਤਸ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲਈ ਗਏ ਹਨ। ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਆਂ ਕਿ ਜਿੰਨੇ ਗੈਂਗਸਟਰ ਔਰ ਮੜੇ ਹਲਸਰੇ ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ ਸਰ ਵੇਖਣ ਚਾਹੇ ਪੰਜਾਬ ਪੁਲਿਸ ਦੀ ਨਗਰੀ ਕਟੜ ਹੋਣ ਦਾ ਕਿ ਕਰਾਮ ਵੀ ਵੱਧਦਾ ਜਾ ਰਿਹਾ ਨਗਰੀ ਕਟੜ ਕਿ ਜੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਂਦੀ ਕੋਈ ਹੈ ਕੋਈ ਤਰ੍ਹਾਂ ਦਾ ਸਰਕਾਰ ਵੱਲੋਂ ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ ਹੁਣ ਹਰ ਸਾਲ ਦੇ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਪੰਜਾਬ ਸਰਕਾਰ ਵੱਲੋਂ ਨਈ ਸਾਡੀ ਪੋਸਟਾਂ ਵੀ 10000 ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜੇ ਸੈਂਸਿਟਿਵ ਪੁਆਇੰਟਸ ਹੈ ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ ਇਨਫਰਾਸਟ੍ਰਕਚਰ ਡਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ ਸਾਰੇ ਤੁਸੀਂ ਦੱਸਿਆ ਇਹ ਕਿ ਪੁਲਿਸ ਵੱਲੋਂ ਬੜੀ ਸਖਤੀ ਦੇ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ ਤੇ ਕ੍ਰਾਈਮ ਨੂੰ ਥੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਰ ਵੀ ਤਰਨਤਾਰਨ ਜਿਹੜਾ ਹੈ ਜਿਹੜਾ ਹਰ ਦੂਸਰੇ ਦਿਨ ਹਾਇਰਨ ਦੇ ਵਿੱਚ ਆ ਜਾਂਦਾ ਹੈ ਕਿ ਕੋਈ ਨਾ ਕੋਈ ਵੱਡਾ ਕਾਂਡ ਹੋ ਜਾਂਦਾ ਹੈ ਕੋਈ ਨਾ ਕੋਈ ਗੋਲੀ ਚੱਲ ਜਾਂਦੀ ਕਤਲ ਹੋ ਜਾਂਦਾ ਕਿੱਥੇ ਕਮੀ ਕਿੱਥੇ ਰਹਿ ਰਹੀ ਹੈ ਦੇਖੋ ਮੈਂ ਤੁਹਾਨੂੰ ਦੱਸਾਂ ਜਿੰਨੇ ਵੀ ਕ੍ਰਾਈਮ ਪਿਛਲੇ 1.5 ਸਾਲ ਦੇ ਵਿੱਚ ਸਾਡੇ ਸੈਂਸਿਟਿਵ ਕ੍ਰਾਈਮ ਹੋਏ ਨੇ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਹੋਏ ਨੇ ਉਹ ਸਾਰੇ ਅਸੀਂ ਰਿਕਾਰਡ ਟਾਈਮ ਦੇ ਵਿੱਚ ਪੇਸ਼ ਕੀਤੇ ਨੇ ਬਾਕੀ ਪ੍ਰੀਵੈਂਸ਼ਨ ਆਫ ਕਰਾਈਮ ਤੇ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡੇ ਇਹ ਜਿਹੜੇ ਪ੍ਰਯਾਸ ਇਹ ਰੰਗ ਲਿਆਉਣਗੇ ਔਰ ਇਹ ਜਿਹੜਾ ਕਰਾਈਮ ਹੈ ਹੋਰ ਵੀ ਜ਼ਿਆਦਾ ਘਟੇਗਾ ਔਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਸ ਤਰ੍ਹਾਂ ਆਂਤਕੀ ਹਮਲੇ ਸਾਡੇ ਥਾਣੇ ਪਹੁੰਚ ਗਏ ਹੈ ਥ੍ਰੈਟ ਆ ਗਈ ਪਈ ਇਹ ਆਂਤਕੀ ਹਮਲੇ ਹੋਣੇ ਆ ਈਨ ਹਰ ਬਸਰ ਜਿਹੜੇ ਖੌਫ ਖਤਮ ਹੋ ਗਏ ਨਾਲ ਜੇ ਗੈਂਗਸਟਰਾਂ ਵਿੱਚ ਜਿਹੜੀ ਅਸਕੀ ਮਰਦੀ ਚਦੇ ਚਦੇ ਨਹੀਂ ਤੱਗੀ ਦੇ ਰਹੇ ਦੇਖੋ ਇਹ ਪੰਜਾਬ ਪੁਲਿਸ ਹਮੇਸ਼ਾ ਚੈਲੰਜਸ ਤੋਂ ਘੇਰੀ ਰਹੀ ਹੈ ਅਜੇ ਇਸ ਤੋਂ ਪਹਿਲਾਂ ਹੀ ਮੈਂ ਰਿਟਾਇਰਡ ਪੁਲਿਸ ਅਫਸਰਾਂ ਨਾਲ ਗੱਲ ਕਰ ਰਿਹਾ ਸੀਗਾ ਅਸੀਂ ਉਹ ਵੀ ਦੌਰ ਦੇਖਿਆ ਤੁਸੀਂ ਵੀ ਉਹ ਦੌਰ ਦੇਖਿਆ ਹੋਣਾ ਜਿਹੜਾ ਬਹੁਤ ਜ਼ਿਆਦਾ ਮਾੜਾ ਸੀਗਾ ਔਰ ਪੰਜਾਬ ਪੁਲਿਸ ਇੱਕ ਬਹੁਤ ਜਾਬਾਜ਼ ਔਰ ਟ੍ਰੇਨਡ ਪੁਲਿਸ ਫੋਰਸ ਹੈ ਕਿਸੇ ਵੀ ਸੂਰਤ ਵਿੱਚ ਪੰਜਾਬ ਦਾ ਲਾਅ ਐਂਡ ਆਰਡਰ ਔਰ ਅਮਨ ਸ਼ਾਂਤੀ ਨੂੰ ਭੰਗ ਨਹੀਂ ਕੀ ਕਰਨ ਦੇਾਂਗੇ ਔਰ ਨਾਏ ਪੰਕ ਹੋਏਗੀ ਨਫਰੀ ਦੀ ਗੱਲ ਜਿਹੜੀ ਆ ਨਫਰੀ ਇੱਕ ਘਟ ਮੋੜ ਦੀ ਗੈਂਗਸਟਰਾਂ ਨੂੰ ਵੀ ਪਤਾ ਹੈ ਫਿਰ ਅਜਿਹੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਨਿਪਟੇਗਾ ਨਹੀਂ ਨਫਰੀ ਕੋਈ ਘਟ ਨਹੀਂ ਹੈ ਸਾਡੇ ਹੁਣ ਜਿਹੜੀ ਵੀ ਘਟ ਸੀਗੀ ਉਹ ਟ੍ਰੇਨਿੰਗ ਹੋ ਰਹੀ ਆ ਉਹਨਾਂ ਦੀ ਔਰ ਅਸੀਂ ਆਪਣੇ ਹੋਰ ਰਿਸੋਰਸਸ ਵਧਾ ਰਹੇ ਆ ਜ਼ਿਆਦਾ ਤੋਂ ਜ਼ਿਆਦਾ ਅਸੀਂ ਪੱਤੀ ਕਰਕੇ ਥਾਣਿਆਂ ਨੂੰ ਸਟਰੈਂਥਨ ਕਰਨ ਤੇ ਸਾਡਾ ਜ਼ਿਆਦਾ ਫੋਕਸ ਹੈ ਠੀਕ